ਦੇਣਾ ਮੈਂਡੇਟਰੀ ਹੁੰਦਾ ਹੈ, ਉੱਥੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਰਿਟ ਫਾਈਲ ਹੋ ਗਈ ਹੈ, ਵਾਰੰਟ ਆਫੀਸਰ ਨਿਕਲ ਗਿਆ ਹੈ। ਇਹਨਾਂ ਨੇ ਫਾਈਨਲੀ ਉਹ ਬੰਦਿਆਂ ਨੂੰ ਗੱਡੀ 'ਚ ਪਾ ਕੇ ਉੱਥੋਂ ਕੱਢ ਦਿੱਤਾ ਤੇ ਅੰਮ੍ਰਿਤਸਰ ਵੱਲ ਰਵਾਨ- ਰਵਾਨਾ ਹੋ ਗਏ। ਅੱਧਾ ਘੰਟਾ ਟੱਪਣ ਤੋਂ ਬਾਅਦ ਗੱਡੀ ਉਹਨਾਂ ਨੇ ਸਾਈਡ ਤੇ ਰੋਕ ਲਈ ਆਫ ਦੋ ਹਜ਼ਾਰ ਪੱਚੀ, ਜਿਹਦੇ ਵਿੱਚ ਦੱਸਿਆ ਗਿਆ ਕਿ ਦੋ ਡੈਟੀਨਿਊਜ਼ ਨੇ ਜੋ ਇਲੀਗਲ ਕਸਟਡੀ ਵਿੱਚ ਨੇ, ਇੱਕ ਦਲਵਿੰਦਰ ਸਿੰਘ, ਇੱਕ ਮਨਜਿੰਦਰ ਸਿੰਘ। ਪਟੀਸ਼ਨ ਨੂੰ ਪੜ੍ਹ ਕੇ ਆਨਰੇਬਲ ਕੋਰਟ ਨੇ ਇਹ ਮੰਨਿਆ ਕਿ ਇਹ ਇਲੀਗਲ ਡਿਟੈਂਸ਼ਨ ਜਾਂ ਕਸਟਡੀ ਵਿੱਚ ਨੇ। ਵਾਰੰਟ ਆਫੀਸਰ ਅਪਾਇੰਟ ਕੀਤਾ ਤੇ ਉੱਥੇ ਡਾਇਰੈਕਸ਼ਨ ਦਿੱਤੀ ਕਿ ਵਿਜੀਲੈਂਸ ਦਫ਼ਤਰ 'ਚ ਰੇਡ ਮਾਰੀ ਜਾਵੇ ਤੇ ਉਹ ਜਿਹੜੇ ਡੈਟੀਨਿਊਜ਼ ਨੇ ਉਹਨਾਂ ਨੂੰ ਉੱਥੋਂ ਕੱਢਿਆ ਜਾਵੇ। ਇਹ ਆਰਡਰ ਕਰੀਬਨ ਪੰਜ ਵਜੇ ਪਾਸ ਹੁੰਦਾ ਹੈ ਸ਼ਾਮ ਦੇ ਜੀ, twenty second five P M, and the warrant officer and the lawyer and the petitioner arrive at vigilance office about quarter past six, ਕਿਉਂਕਿ we are fighting the state of Punjab. ਸਰਕਾਰ ਰੋਗ ਸਟੇਟ ਹੈ, ਸਰਕਾਰ ਇਲੀਗੈਲਿਟੀਜ਼ ਤੇ ਉਤਰੀ ਹੋਈ ਹੈ, ਸਰਕਾਰ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਹੀ ਹੈ, ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਫਾਲਸਲੀ ਇੰਪਲੀਕੇਟ ਕਰ ਰਹੀ ਹੈ। ਤੇ ਇਸ ਕਰਕੇ ਜਿਹੜਾ ਨੋਟਿਸ ਐਡਵੋਕੇਟ ਜਨਰਲ ਦਫ਼ਤਰ ਨੂੰ ਹਰ ਰਿਟ 'ਚ ਦੇਣਾ ਮੈਂਡੇਟਰੀ ਹੁੰਦਾ ਹੈ, ਉੱਥੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਰਿਟ ਫਾਈਲ ਹੋ ਗਈ ਹੈ, ਵਾਰੰਟ ਆਫੀਸਰ ਨਿਕਲ ਗਿਆ ਹੈ। ਇਹਨਾਂ ਨੇ ਫਾਈਨਲੀ ਉਹ ਬੰਦਿਆਂ ਨੂੰ ਗੱਡੀ 'ਚ ਪਾ ਕੇ ਉੱਥੋਂ ਕੱਢ ਦਿੱਤਾ ਤੇ ਅੰਮ੍ਰਿਤਸਰ ਵੱਲ ਰਵਾਨ- ਰਵਾਨਾ ਹੋ ਗਏ। ਅੱਧਾ ਘੰਟਾ ਟੱਪਣ ਤੋਂ ਬਾਅਦ ਗੱਡੀ ਉਹਨਾਂ ਨੇ ਸਾਈਡ ਤੇ ਰੋਕ ਲਈ। ਉਹਨਾਂ ਦੇ ਨਾਲ ਡੀਐਸਪੀ ਸੈਣੀ ਸੀ। ਡੀਐਸਪੀ ਸੈਣੀ ਨੂੰ ਵਿਜੀਲੈਂਸ ਦੇ ਪੁਲਿਸ ਅਫਸਰਾਂ ਨੇ ਉਹਨਾਂ ਦੇ ਫੋਨ ਤੋਂ ਫੋਨ ਕੀਤਾ। ਸੈਣੀ ਨੇ ਇਹ ਦੋ ਬੰਦਿਆਂ ਨੂੰ ਟੌਰਚਰ ਕੀਤਾ, ਪੱਟਾਂ ਤੋਂ ਫੜਿਆ, ਹੱਥਾਂ ਤੋਂ ਫੜਿਆ, ਸਪੀਕਰ ਤੇ ਲਾਇਆ ਤੇ ਕਿਹਾ ਕਿ ਪਟੀਸ਼ਨਰ ਨੂੰ ਦੱਸ ਦੇ, ਹਰਵਿੰਦਰ ਸਿੰਘ ਨੂੰ ਤੇ ਵਾਰੰਟ ਅਫਸਰ ਨੂੰ ਦੱਸ ਦੇ ਕਿ ਤੂੰ ਬੱਸ ਤੇ ਬੈਠਾ ਅੰਮ੍ਰਿਤਸਰ ਜਾ ਰਿਹਾ ਤੇ ਤੂੰ ਆਪਣੇ ਆਪ ਬਗੈਰ ਸੱਦੇ ਵਿਜੀਲੈਂਸ ਆ ਗਿਆ ਸੀ। ਜਦ ਉਹਨੇ ਕਿਹਾ ਜੀ ਕਿ ਤੁਸੀਂ ਮੇਰਾ ਤਾਂ ਐਨਕਾਊਂਟਰ ਕਰ ਦੋਗੇ, ਮੈਂ ਕਿਵੇਂ ਆਪਦੇ ਰਿਸ਼ਤੇਦਾਰ ਨੂੰ ਕਹਿ ਦੇਵਾਂ ਕਿ ਤੁਸੀਂ ਕਿ ਮੈਂ ਬੱਸ 'ਚ ਬੈਠਾ, ਮੈਂ ਨਹੀਂ ਇਹ ਗੱਲ ਕਰਦਾ। ਉਹਨਾਂ ਨੇ ਫੋਨ ਬੰਦ ਕਰ ਲਿਆ। ਉਹ ਸਿੱਧਾ ਫਿਰ ਅੰਮ੍ਰਿਤਸਰ ਚਲੇ ਗਏ ਤੇ ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਸਾਹਮਣੇ ਜਦ ਰੁਕੇ ਤਾਂ ਵਿਜੀਲੈਂਸ ਅੰਮ੍ਰਿਤਸਰ ਦੀ ਟੀਮ ਉੱਥੇ ਫਿਰ ਖੜੀ ਸੀ, ਜੋ ਉਹਨਾਂ ਨੂੰ ਹੁਣ ਇੱਕ ਸੌ ਸੱਠ C R P C oblique ਇੱਕ ਸੌ ਉਨਾਸੀ B N S S ਦਾ ਨੋਟਿਸ ਦੇ ਰਹੀ ਹੈ ਬੈਕ ਡੇਟ ਦਾ ਕਿ ਇੱਥੇ ਸਾਈਨ ਕਰ ਦਿਓ ਕਿ ਤੁਸੀਂ ਯੈਸਟਰਡੇ, ਪਰਸੋਂ ਦਾ ਦੇਤਾ, ਡੇ ਬਿਫੋਰ ਯੈਸਟਰਡੇ ਨੋਟਿਸ ਦੇਤਾ ਕਿ ਤੁਸੀਂ ਯੈਸਟਰਡੇ ਉੱਥੇ ਆਪ ਪਹੁੰਚਣਾ ਹੈ, ਸੋ that ਜਿਹੜੀ ਸਾਡੀ ਸਾਰੀ ਇਲੀਗਲ ਕਾਰਵਾਈ of keeping you in unlawful confinement, taking away your human rights, torturing you, threatening you for creating false evidence, ਉਹ ਖਤਮ ਹੋ ਜਾਏ। ਤਾਂ ਵੀ ਉਹ ਨਹੀਂ ਟਲੇ। ਜੋ ਵਾਰੰਟ ਅਫਸਰ ਸੀ ਉੱਥੇ ਬੈਠੇ ਰਹੇ ਜਦ ਤੱਕ ਉਹ ਬੰਦੇ ਆਪਦੇ ਘਰ ਨਹੀਂ ਪਹੁੰਚੇ ਤੇ ਆਪਦੀ ਵਾਈਫ ਦੇ ਫੋਨ ਤੋਂ ਫੋਨ ਨਹੀਂ ਕਰਾਇਆ, ਵਾਰੰਟ ਅਫਸਰ ਨੇ ਉੱਥੋਂ ਨਹੀਂ ਮੂਵ ਕੀਤਾ।
ਇਹ ਜਿਹੜੀ ਪਟੀਸ਼ਨ ਸੀ, ਇਹ ਚੌਵੀ ਸੱਤ ਨੂੰ ਲੱਗੀ ਸੀ। ਮਾਨਯੋਗ ਹਾਈ ਕੋਰਟ ਨੇ ਜਿਹੜੇ ਡੈਟੀਨਿਊਜ਼ ਨੂੰ ਆਪਣੇ ਸਾਰੇ ਜਿਹੜੇ ਰਾਈਟਸ ਨੇ ਕੰਪਲੇਨ ਕਰਨ ਦੇ, ਓਪਨ ਰੱਖ ਦਿੱਤੇ ਹੈ, ਲਿਬਰਟੀ ਦੇ ਦਿੱਤੀ ਹੈ and they are taking their legal recourse. ਹੁਣ ਜਿਹੜਾ ਸੈਕੰਡ ਸ਼ੌਕਿੰਗ ਇਨਸੀਡੈਂਟ ਹੈ ਜੀ, ਕਿ ਕਿਵੇਂ ਜਿਹੜਾ ਐਵੀਡੈਂਸ ਹੈ ਉਹ ਫੈਬਰੀਕੇਟ ਹੋ ਰਿਹਾ ਔਰ ਕਿਸ ਲੈਵਲ ਤੱਕ ਹੋ ਰਿਹਾ ਹੈ ਔਰ ਕੀ ਕੁਝ ਹੋ ਰਿਹਾ। ਕੱਲ ਇੱਕ ਬੰਦੇ ਦੀ ਵਿਜੀਲੈਂਸ ਬਿਊਰੋ 'ਚ ਐਂਟਰੀ ਹੁੰਦੀ ਹੈ। ਉਹਦਾ ਨਾਮ ਹੈ ਜੀ ਵਾਸੂ ਪਾਠਕ। ਮੈਂ ਫਿਰ ਦੁਹਰਾ ਦਿਆਂ ਜੀ, ਉਹਦਾ ਨਾਮ ਵਾਸੂ ਪਾਠਕ ਹੈ। ਉਸ ਤੋਂ ਇਹਨਾਂ ਨੇ ਅੱਜ ਇੱਕ ਸੌ ਚੌਂਹਠ ਦੇ ਬਿਆਨ ਕਰਾਉਣੇ ਔਰ ਉਹ ਸਟੇਟਮੈਂਟਾਂ ਕਰਾਉਣੀ ਹੈ ਕਿ ਇੱਕ ਬੰਦਾ ਜੀਤਾ ਮੋੜ ਹੈ, ਉਹ ਮਰ ਗਿਆ। He was known for all kind of wrong things. ਤੇ ਉਹਦੇ ਕੋਲ ਮੰਗਲ ਸਿੰਘ ਦੇ ਨਾਂ ਤੇ ਬੇਨਾਮੀ ਪ੍ਰਾਪਰਟੀ ਸੀਗੀ। ਜਿਹੜਾ ਇਹ ਸਿਮ ਕਾਰਡ ਹੁਣ ਕੱਲ ਸ਼ੁਰਲੀ ਛੱਡੀ ਹੈ, ਇਹ ਸਿਮ ਕਾਰਡ ਨੂੰ ਇਹਨਾਂ ਨੇ ਉਸ ਮਰੇ ਹੋਏ ਬੰਦੇ ਨਾਲ ਲਿੰਕ ਕਰਨਾ ਹੈ, ਕਿਉਂਕਿ ਸਬੂਤ ਕੋਈ ਹੈ ਨਹੀਂ। ਹਵਾ 'ਚ ਗੱਲ ਕਰ ਦੋਗੇ ਤੁਸੀਂ, ਜਿਵੇਂ ਸੀਐਮ ਸਾਹਿਬ ਲੱਗੇ ਹੋਏ ਹੈ, ਉਨੱਤੀ ਮੋਬਾਈਲ ਫੋਨ ਹੈ, ਹਜ਼ਾਰ ਏਕੜ ਜ਼ਮੀਨ ਹੈ, ਪੰਜ ਸੌ ਚਾਲੀ ਕਰੋੜ ਹੈ, ਉਹਦੇ ਹੀ ਸਿਮ ਕਾਰਡ ਆ ਗਿਆ, ਉਸ ਬੰਦੇ ਨਾਲ ਉਹਨਾਂ ਨੇ ਅਟੈਚ ਕਰ ਲੈਣਾ। ਫਿਰ ਇਹ ਸਕੀਮ ਲਾਣਗੇ ਜੀ ਕਿ ਜਿਹੜੀ ਸਾਰੀ ਬੇਨਾਮੀ ਟ੍ਰਾਂਜੈਕਸ਼ਨ ਹੈ, ਇਹ ਜੀਤਾ ਮੋੜ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਂ ਤੇ ਲੈਂਦਾ ਸੀ। ਇਹ ਇਹਨਾਂ ਦੇ ਅੱਜ ਦੇ ਇੱਕ ਸੌ ਚੌਂਹਠ ਦੇ ਬਿਆਨ ਹੋਣ ਲੱਗੇ ਨੇ ਔਰ ਇਹ ਕੱਲ ਮੀਟਿੰਗ ਚੀਫ ਵਿਜੀਲੈਂਸ ਡਾਇਰੈਕਟਰ ਦੀ ਇਸ ਪਾਰਟਿਕੂਲਰ ਬੰਦਾ ਵਾਸੂ ਪਾਠਕ ਦੇ ਨਾਲ ਹੋਈ ਹੈ। ਮੈਂ ਖੁੱਲਾ ਚੈਲੰਜ ਕਰਦਾ ਕਿ ਇਹ ਜਿਹੜੇ ਬੰਦੇ ਇਲੀਗਲ ਕਨਫਾਈਨਮੈਂਟ 'ਚ ਆਏ ਸੀ, ਸਵੇਰੇ ਬਾਈ ਤਰੀਕ ਨੂੰ ਹੋਟਲ ਤੋਂ ਨਿਕਲੇ ਤਿੰਨ ਚਾਰ ਵਜੇ, ਸਾਢੇ ਸੱਤ ਪੌਣੇ ਅੱਠ ਦੇ ਵਿੱਚ ਆਏ ਸੀ, ਸਾਢੇ ਪੰਜ ਤੱਕ ਉੱਥੇ ਰਹੇ ਸੀ। ਤੁਸੀਂ ਉਸ ਹੋਟਲ ਦੇ ਸੀਸੀਟੀਵੀ ਚੈੱਕ ਕਰਾ ਲਓ, ਤੁਸੀਂ ਟੋਲ ਪਲਾਜ਼ਾ ਚੈੱਕ ਕਰਾ ਲਓ, ਤੁਸੀਂ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਚੈੱਕ ਕਰਾ ਲਓ, ਇਹਨਾਂ ਬੰਦਿਆਂ ਦੇ ਘਰ ਦੇ ਸੀਸੀਟੀਵੀ ਚੈੱਕ ਕਰਾ ਲਓ, ਵਿਜੀਲੈਂਸ ਬਿਊਰੋ ਦੇ ਦਫ਼ਤਰ ਦੇ ਸੀਸੀਟੀਵੀ ਕਰਾ ਲਓ। ਫਿਰ ਇਸ ਬੰਦੇ ਦੀ, ਜਿਹੜਾ ਇਹ ਵਾਸੂ ਪਾਠਕ, ਇਹਦੀ ਐਂਟਰੀ, ਇਹਦੀ ਐਗਜ਼ਿਟ, ਇਹਦੀ ਐਂਟਰੀ ਤੋਂ ਬਾਅਦ ਚੀਫ ਵਿਜੀਲੈਂਸ ਡਾਇਰੈਕਟਰ ਦੀ ਐਂਟਰੀ ਔਰ ਜੋ ਤੇ ਫੈਬਰੀਕੇਸ਼ਨ ਆਫ ਰਿਕਾਰਡ ਹੋ ਰਿਹਾ। ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇੰਟਰੋਗੇਸ਼ਨ ਔਰ ਜੋ ਇਨਵੈਸਟੀਗੇਸ਼ਨ ਹੋ ਰਹੀ ਹੈ ਸਾਰੇ ਗਵਾਹਾਂ ਤੇ, ਇਲੀਗਲ ਬੰਦੇ ਦਿੱਲੀ ਤੋਂ ਬਿਠਾਏ ਹੋਏ, ਕੇਜਰੀਵਾਲ ਦੀ ਟੀਮ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਨ੍ਹਾਂ ਦਾ ਸੀਆਰਪੀਸੀ ਬੀਐਨਐਸਐਸ 'ਚ ਕੋਈ ਅਧਿਕਾਰ ਨਹੀਂ ਹੈ। ਉਹ ਪੁਲਿਸ ਅਫਸਰ ਨਹੀਂ ਹੈ, ਉਹ ਐਸਐਚਓ ਨਹੀਂ ਹੈ, ਉਹ ਇਨਵੈਸਟੀਗੇਟਿੰਗ ਅਫਸਰ ਨਹੀਂ ਹੈ। ਇਹਨਾਂ ਵਿੱਚ ਜਿਹੜਾ ਸਾਨੂੰ ਨਾਮ ਪਤਾ ਲੱਗ ਰਿਹਾ ਹੈ, ਉਹ ਇੱਕ ਮਹੇਸ਼ਪੁਰੀ ਨੇ ਜੀ। ਮੈਂ ਰਿਪੀਟ ਕਰਦਿਆਂ, ਉਹਨਾਂ ਨੇ ਆਪਣੇ ਆਪ ਨੂੰ ਆਇਡੈਂਟੀਫਾਈ ਕੀਤਾ ਹੈ ਮਹੇਸ਼ਪੁਰੀ। ਉਹ ਇਹ ਕਹਿੰਦੇ ਨੇ ਕਿ ਉਹ ਸੀਬੀਆਈ ਦੇ ਰਿਟਾਇਰਡ ਅਫਸਰ ਨੇ ਤੇ ਕੇਜਰੀਵਾਲ ਦੇ ਐਡਵਾਈਜ਼ਰ ਨੇ ਔਨ ਆਲ his cases.
He is sitting ਤੇ ਸਾਡੇ ਵਿਚਾਰੇ ਪੰਜਾਬ ਪੁਲਿਸ ਦੇ ਭਰਾ ਅਫਸਰ, ਜਿਨ੍ਹਾਂ ਤੋਂ ਜ਼ਬਰਦਸਤੀ ਘੁੱਗੀ ਮਰਾਈ ਜਾ ਰਹੀ ਹੈ, ਜਿਨ੍ਹਾਂ ਦੀ ਸਾਰੀ ਕੱਲ ਰਿਸਪੌਂਸਿਬਿਲਟੀ ਫਿਕਸ ਹੋ ਜਾਣੀ ਹੈ ਫॉर ਫੈਬਰੀਕੇਸ਼ਨ, ਉਹ ਵਿਚਾਰੇ ਨਾਲ ਬੈਠੇ ਨੇ, ਉਹ ਕੋਈ ਗੱਲ ਨਹੀਂ ਕਰ ਰਹੇ। ਉਹ ਇੰਨੇ ਮਜਬੂਰ ਨੇ ਕਿਉਂਕਿ ਜਿਹੜਾ ਸਾਰਾ ਸਿਸਟਮ ਹੁਣ ਹੈ, ਉਹ ਦਿੱਲੀ ਤੋਂ ਚੱਲ ਰਿਹਾ। ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥ ਮਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹ ਬੰਦੇ ਜ਼ਿੰਮੇਵਾਰੀ ਨਹੀਂ ਲੈ ਰਹੇ, ਉਹਨਾਂ ਦਾ ਕੋਈ ਸਾਈਨ ਨਹੀਂ ਹੋ ਰਿਹਾ ਜੋ ਇਹ ਸਾਰਾ ਸ਼ੜਯੰਤਰ ਔਰ ਸਾਰੀ ਕਨਸਪੀਰੇਸੀ ਰਚਾ ਰਹੇ ਨੇ। ਇੱਕ ਹੋਰ ਬੰਦਾ ਹੈ ਜੀ ਵਿਸ਼ਾਲਜੀਤ ਸਿੰਘ। Vishaljit Singh is also questioning like a police officer. ਉਹ ਲੋਕਾਂ ਦੇ ਘਰੇ ਵੀ ਜਾਂਦਾ ਹੈ, ਉਹ ਰੇਡਾਂ ਵੀ ਮਾਰਦਾ ਹੈ, ਉਹ ਕੁਐਸਚਨਰ ਵੀ ਲੈ ਕੇ ਆਉਂਦਾ ਹੈ। Vishaljit Singh is not a police officer. He is a chartered accountant as he identifies himself. ਤੇ ਕੋਰਟ ਵਿੱਚ ਪ੍ਰੋਸੀਕਿਊਸ਼ਨ ਨੇ ਐਪਲੀਕੇਸ਼ਨ ਦਿੱਤੀ ਸੀ ਕਿ ਇਹ ਸਾਰੀ ਪ੍ਰੋਸੀਡਿੰਗਸ ਕੈਮਰਾ 'ਚ ਹੋਣੀ ਚਾਹੀਦੀ ਹੈ। ਇਨ ਕੈਮਰਾ ਮੀਨਸ ਕਿ ਕੋਈ ਵੀ ਅਨਆਥੋਰਾਈਜ਼ਡ ਪਰਸਨ ਕੋਰਟ ਪ੍ਰੋਸੀਡਿੰਗ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੀਦਾ। ਔਰ ਸਭ ਤੋਂ ਪਹਿਲਾਂ ਜਿਹੜਾ ਬੰਦਾ ਕੋਰਟ ਤੋਂ ਬਾਹਰ ਕੱਢਿਆ ਗਿਆ ਸੀ, ਉਹ ਸੀ ਵਿਸ਼ਾਲਜੀਤ ਸਿੰਘ, because court thought that is an unauthorized person, he has no authority to be here. ਤੇ ਜਿਹੜੇ ਬੰਦੇ ਨੂੰ ਫਾਈਲ ਪਿੱਛੇ ਫੜ ਕੇ ਵੀ ਅਥਾਰਟੀ ਨਹੀਂ ਹੈ ਕਿ ਕਿਆ ਉਹ ਇਨਵੈਸਟੀਗੇਸ਼ਨ ਕਰ ਸਕਦਾ ਹੈ? ਕਿਹੜਾ ਪ੍ਰੋਸੈਸ ਹੈ ਲਾਅ ਦਾ ਕਿ ਇਹ ਦੋ ਬੰਦੇ ਮਹੇਸ਼ਪੁਰੀ ਤੇ ਵਿਸ਼ਾਲਜੀਤ ਇਨਵੈਸਟੀਗੇਸ਼ਨ ਕਰ ਰਹੇ ਨੇ? ਨੈਕਸਟ, ਕਈ ਸਾਰੇ ਨਵੇਂ ਅਫਸਰ ਇਹਨਾਂ ਨੇ ਅਪਾਇੰਟ ਕਰ ਦਿੱਤੇ ਨੇ ਅਨ ਇਲੀਗਲੀ। ਕੋਈ ਐਸਆਈਟੀ ਨਹੀਂ, ਕੋਈ ਫਾਰਮਲ ਆਰਡਰ ਨਹੀਂ ਹੈ। ਇਹ ਲੋਕਾਂ ਨੂੰ ਅਟੈਚ ਕਰ ਰਹੇ ਨੇ for different purposes of harassing and doing everything else. ਇੱਕ ਇਹਨਾਂ ਨੇ ਰਵਜੋਤ ਗਰੇਵਾਲ ਮੈਡਮ ਤੇ ਇੱਕ ਇਹਨਾਂ ਨੇ ਹੁਣ ਸ਼੍ਰੀ ਨਵੀਨ ਸਿੰਗਲਾ ਨੂੰ ਲਾਇਆ under a promise that they will.